Marriage bureau Punjab channel ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਆਪਾਂ ਤੁਹਾਡੇ ਲਈ ਨਵੇਂ-ਨਵੇਂ ਰਿਸ਼ਤਿਆਂ ਦੀ ਐਡ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਸਾਡੀ YouTube channel ਉੱਤੇ ਦੇ ਸਕਦੇ ਹੋ, ਉਹ ਵੀ ਬਹੁਤ ਹੀ ਆਸਾਨ ਤਰੀਕੇ ਨਾਲ।
ਚਲਾ ਤੂੰ ਹੋਰ ਰੱਖ ਲੈ, ਦੋ ਦੇ ਦੇ ਹੋਰ।
ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੇ ਬੇਟੇ ਜਾਂ ਫਿਰ ਬੇਟੀ ਲਈ ਕਿਸੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੇ ਜਾਂ ਫਿਰ ਬੇਟੀ ਲਈ ਸਾਡੀ YouTube channel ਦੇ ਉੱਤੇ ਰਿਸ਼ਤਿਆਂ ਦੇ ਲਈ ਐਡਵਰਟਾਈਜ਼ਮੈਂਟ ਕੀਤੀ ਜਾਵੇਗੀ ਤੇ ਤੁਸੀਂ ਆਪਣਾ ਡਾਇਰੈਕਟ ਨੰਬਰ ਪਵਾ ਕੇ ਵੀ ਸਾਡੇ ਕੋਲੋਂ ਆਪਣੀ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ, ਜਿਸ ਦੇ ਲਈ ਤੁਸੀਂ ਦੋ ਹੀ ਗੱਲਾਂ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਹੈ ਤੇ ਕੰਟੈਂਟ ਸ਼ੇਅਰਿੰਗ।
ਛੱਡ ਦੇ ਇਹਨਾਂ ਦੇ ਪੈਸੇ ਆ।
ਇਸ ਦੇ ਲਈ ਤੁਸੀਂ ਆਪਣਾ ਜਾਂ ਫਿਰ ਆਪਣੀ ਬੇਟੀ ਜਾਂ ਫਿਰ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਊਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਦੇ ਥਰੂ ਵੀ ਆਪਣਾ ਡਾਟਾ ਸ਼ੇਅਰ ਕਰ ਸਕਦੇ ਹੋ, ਜਿਸ 'ਤੇ ਤੁਹਾਨੂੰ ਤੁਹਾਡੀ ਰਿਸ਼ਤੇ ਦੀ ਜੋ ਐਡਵਰਟਾਈਜ਼ਮੈਂਟ ਵੀਡੀਓ ਆ, ਜਾਂ ਫਿਰ ਜੇਕਰ ਤੁਸੀਂ ਐਡ ਨਹੀਂ ਵੀ ਕਰਵਾਉਣੀ ਤਾਂ ਵੀ ਤੁਹਾਨੂੰ ਜੋ ਹੈ ਸਾਡੇ WhatsApp ਦੇ ਥਰੂ ਪ੍ਰੋਫਾਈਲਾਂ ਨਵੀਆਂ ਨਵੀਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਜੇਕਰ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ marriage bureau ਫਰੈਂਚਾਈਜ਼ੀ ਦਾ ਕੰਮ ਕਰਨਾ ਹੋਵੇ ਜਾਂ ਫਿਰ ਮਤਲਬ ਰਿਸ਼ਤਿਆਂ ਦਾ ਕੰਮ ਸਾਡੇ ਨਾਲ ਮਿਲ ਜੁਲ ਕੇ ਕਰਨਾ ਹੋਵੇ, ਤਾਂ ਉਹ ਸਾਨੂੰ ਜੇਕਰ ਉਹਨਾਂ ਕੋਲ ਡਾਟੇ ਹੈਗੇ ਨੇ ਰਿਸ਼ਤਿਆਂ ਦੇ ਲਈ, ਤਾਂ ਸਾਨੂੰ ਸਾਡੇ WhatsApp through ਜਾਂ ਫਿਰ ਕੰਟੈਕਟ ਦੇ ਥਰੂ ਸ਼ੇਅਰ ਕਰ ਸਕਦੇ ਨੇ। ਅੱਜ ਅਸੀਂ ਤੁਹਾਡੇ ਲਈ ਜੋ ਰਿਸ਼ਤੇ ਲੈ ਕੇ ਆਏ ਹਾਂ, ਜਿਸ ਦੇ ਵਿੱਚ ਸਭ ਤੋਂ ਪਹਿਲਾ ਰਿਸ਼ਤਾ ਜੋ ਹੈ ਪਰਿਵਾਰ ਦਾ ਲੜਕਾ, ਜੋ ਕਿ ਅਗਰਵਾਲ ਗੋਇਲ ਕਾਸਟ ਨੂੰ ਸੰਬੰਧ ਰੱਖਦੇ ਹਨ, ਉਸ ਲਈ ਇੱਕ ਸੂਝਵਾਨ ਲੜਕੀ ਦੀ ਲੋੜ ਆ।
ਕੀ ਕਹਿਣੀ ਆ?
ਲੜਕੇ ਦੀ ਉਮਰ ਤੀਹ ਸਾਲ ਹੈ, ਰੰਗ ਗੋਰਾ, ਕੱਦ ਪੰਜ ਫੁੱਟ ਸੱਤ ਇੰਚ ਅਤੇ ਪੜ੍ਹਾਈ ਵਿੱਚ ਲੜਕੇ ਦੀ ਬੀਟੈਕ ਐਂਡ ਪੀਜੀਡੀ ਪਾਸ ਕੀਤੀ ਹੋਈ ਆ।
ਹੈ? ਹਾਂ,
ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਦੋ ਭਰਾ ਹਨ।
ਤੇ ਮਾਂ ਨੂੰ ਚਲਾ ਇਹਦਾ ਹੀ ਕਰੀ ਜਾਊਗਾ, ਇਹ
ਇਸ ਸਮੇਂ ਲੜਕਾ ਕੈਨੇਡਾ ਵਿੱਚ ਪੱਕਾ ਹੈ, ਪੀਆਰ ਹੈ ਅਤੇ ਟੈਕ ਸਪੋਰਟ ਵਜੋਂ ਵਧੀਆ ਕੰਪਨੀ ਵਿੱਚ ਕੰਮ ਵੀ ਕਰਦੇ ਹਨ, ਜਿਸ ਦੀ ਆਮਦਨ ਬਿਆਸੀ ਹਜ਼ਾਰ ਡਾਲਰ ਹੈ।
ਬੰਦ ਬੰਦ ਕਰਕੇ ਚਲਾ। ਬਸ ਠੀਕ ਤਿਆਰੀ ਕਰ ਲਓ।
ਲੜਕੇ ਵਾਲਿਆਂ ਕੋਲ ਦੋ ਕਿੱਲੇ ਜ਼ਮੀਨ ਵੀ ਹੈ ਤੇ ਇਹ ਪਰਿਵਾਰ ਬਠਿੰਡਾ ਦੇ ਰਹਿਣ ਵਾਲੇ ਹਨ। ਲੜਕੇ ਵਾਲਿਆਂ ਨੂੰ ਅਗਰਵਾਲ ਕਾਸਟ ਦੀ ਲੜਕੀ ਹੀ ਚਾਹੀਦੀ ਹੈ, ਜੋ ਕਿ ਲੜਕੀ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ, ਸੋਹਣੀ ਸੁਨੱਖੀ ਹੋਣੀ ਚਾਹੀਦੀ ਹੈ।
ਸਾਰੀ ਤਿਆਰੀ ਕਰ।
ਇਸ ਤੋਂ ਬਿਨਾਂ ਉਹਨਾਂ ਦੀ ਕੋਈ
ਉਹ ਕਰੋ।
ਆ ਮਹੀਨੇ ਚ ਦਊਂਗਾ।
ਡਿਮਾਂਡ ਨਹੀਂ ਹੈ।
ਮੈਨੂੰ ਕਿਹੜੇ ਕਿਹੜੇ ਢਾਬੇ ਤੋਂ ਰੋਟੀ ਖਵਾ ਕੇ ਲਿਆਉਂਗੇ?
ਅਗਲਾ ਰਿਸ਼ਤਾ ਜੋ ਆਪਾਂ ਲੈ ਕੇ ਆਏ ਹਾਂ ਸ਼ਰਮਾ ਕਾਸਟ ਦਾ। ਪਰਿਵਾਰ ਦਾ ਲੜਕਾ ਹੈ ਜੋ ਕਿ ਸ਼ਰਮਾ ਪ੍ਰੈਸ਼ਰ ਕਾਸਟ ਨੂੰ ਸੰਬੰਧ ਰੱਖਦੇ ਹਨ, ਉਸ ਲਈ ਇੱਕ ਸੂਝਵਾਨ ਲੜਕੀ ਦੀ ਲੋੜ ਆ।
ਮਾੜੇ। ਮੈਨੂੰ ਤਾਂ ਕਿਸੇ ਨੇ ਖਾਣਾ।
ਲੜਕੇ ਦੀ ਉਮਰ ਚੌਂਤੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਨੌ ਇੰਚ ਆ, ਪੜ੍ਹਾਈ ਵਿੱਚ ਲੜਕੇ ਦੀ ਬੀ ਏ ਬੀ ਐਡ ਪਾਸ ਕੀਤੀ ਹੋਈ ਆ। ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਛੋਟੀ ਭੈਣ ਆ ਜੋ ਕਿ ਕੁਆਰੇ ਹਨ।
ਤੇ ਥੋੜਾ ਜਿਹਾ ਲਾ
ਲੜਕੇ ਦੇ ਪਿਤਾ ਜੀ ਮੰਡੀ ਬੋਰਡ ਵਿੱਚ ਰਿਟਾਇਰਡ ਹਨ ਅਤੇ ਇਸ ਸਮੇਂ ਲੜਕਾ ਪੇਸ਼ੇ ਵਜੋਂ ਈ ਟੀ ਟੀ ਟੀਚਰ ਹੈ, ਜਿਸ ਦੀ ਮਹੀਨਾਵਾਰ ਆਮਦਨ ਸੱਤਰ ਹਜ਼ਾਰ ਰੁਪਏ ਹੈ।
ਕੰਮ ਚੱਲਦਾ ਕੰਮ ਵੀ। ਕੀ ਬਣਾ ਤੂੰ?
ਲੜਕੇ ਕੋਲ ਆਪਣਾ ਖੁਦ ਦਾ ਘਰ, ਇੱਕ ਏਕੜ ਜ਼ਮੀਨ ਵੀ ਹੈ ਤੇ ਇਹ ਪਰਿਵਾਰ ਗੁਰੂ ਹਰਸਹਾਈ ਫਿਰੋਜ਼ਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਹਨ।
ਬਣਾ ਲਾ ਕਰ। ਰੋਜ਼ ਮੈਂ ਐਡ ਲਾਉਣਾ ਪਹਿਲਾਂ ਮੈਂ ਐਡ ਲਾ ਲਾ। ਤੇ ਕਿੰਨੇ ਕਿੰਨੇ ਮਿੰਟ ਦੀ ਵੀਡੀਓ ਬਣਾ ਰਹੀ ਹੈ? ਮੈਂ ਤੈਨੂੰ ਕੀ ਕਰਿਆ? ਤੈਨੂੰ ਗੱਲ ਨੋਟ ਕੀਤੀ ਮੇਰੀ? ਨਹੀਂ ਕੀਤੀ ਮੈਨੂੰ ਲੱਗਦਾ।
ਲੜਕੇ ਵਾਲਿਆਂ ਨੂੰ ਆਪਣੀ ਲੜਕੇ ਲਈ ਸ਼ਰਮਾ ਕਾਸਟ ਦੀ ਜਾਂ ਫਿਰ ਅਰੋੜੇ ਖੱਤਰੀ ਕਾਸਟ ਦੀ ਲੜਕੀ ਦੀ ਲੋੜ ਆ ਤੇ ਲੜਕੀ ਸਮਾਰਟ ਹੋਣੀ ਚਾਹੀਦੀ ਆ, ਪੜ੍ਹੀ ਲਿਖੀ ਹੋਣੀ ਚਾਹੀਦੀ ਆ ਜਾਂ ਫਿਰ ਕੋਈ ਵੀ ਤਰ੍ਹਾਂ ਦੀ ਜੋ ਹੈ ਸਰਕਾਰੀ ਨੌਕਰੀ ਕਰਦੀ ਹੋਣੀ ਚਾਹੀਦੀ ਆ।
ਆਖੇ ਯਾਰ ਸਾਫ ਸੁਥਰੇ ਬਣਾਇਆ ਨਹੀਂ ਬਣਾਈ, ਤੇ ਦੁਬਾਰੇ ਬਣਾਈ ਦੀ ਵੀਡੀਓ ਲਾਸਟ
kanya di lod। ਜਿਸ ਕਿਸੇ ਪਰਿਵਾਰ ਨੂੰ ਆਪਣੀ ਲੜਕੀ ਲਈ ਇਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਹੋਵੇ ਤਾਂ ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਨੇ ਜਾਂ ਫਿਰ ਆਪਣੀ ਡਿਟੇਲ ਜਾਂ ਡਾਟਾ ਸਾਨੂੰ WhatsApp ਦੇ ਥਰੂ ਵੀ ਸ਼ੇਅਰ ਕਰ ਸਕਦੇ ਨੇ, ਤਾਂ ਕਿ ਆਪਾਂ ਉਹਨਾਂ ਦੇ ਰਿਸ਼ਤੇ ਦੀ ਗੱਲ ਨੂੰ ਅੱਗੇ ਕਰ ਸਕੀਏ ਅਤੇ ਉਹਨਾਂ ਦੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕੀਏ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.